ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੋ ਜੀ, ਆਪਾਂ ਨੇ ਕੜਾਹੀ ਧਰ ਲਈ ਆ, ਧੋ ਕੇ ਸਮਾਰ ਕੇ ਸੁੱਕ ਵੀ ਗਈ ਆ। ਕਿਤੇ ਐ ਨਾ ਕਹਿ ਦਿਓ ਵੀ ਧੋਤੀ ਨਹੀਂ ਹੈਗੀ, ਧੋ ਲਈ ਸੀਗੀ ਮੈਂ, ਗੈਸ ਲਗਾਤਾ ਸੀਗਾ, ਗੈਸ ਲਗਾ ਕੇ ਪਾਣੀ ਸੁੱਕ ਗਿਆ। ਹੁਣ ਉਸ ਤੋਂ ਬਾਅਦ ਪਾਤਾ ਦੁੱਧ ਇਹਦੇ 'ਚ ਆਪਾਂ ਨੇ, ਇਹ ਜੱਗ 'ਚ ਪਿਆ ਸੀਗਾ ਰੱਖਿਆ। ਤੇ ਲੋ ਜੀ, ਦੁੱਧ ਗਰਮ ਕਰਕੇ ਫਟਣ ਲੱਗ ਗਿਆ। ਦੇਖੋ ਫਟਣ ਲੱਗ ਗਿਆ ਕਿ ਨਾ ਦਿਖਦਾ ਹੋ ਤੁਹਾਨੂੰ? ਇਹ ਫਟਣਾ ਦੁੱਧ 'ਚ ਨੁਕਸ ਨਹੀਂ ਹੈਗਾ, ਇਹ ਨੁਕਸ ਹੈਗਾ ਆਪਣੇ 'ਚ। ਆਪਾਂ ਕੀ ਬਣਾਉਣੇ ਅੱਜ? ਬੌਲੀ। ਇਹ ਆਪਾਂ ਬਣਾਉਣੇ ਅੱਜ ਬੌਲੀ। ਦੇਖੋ ਫਟਣ ਲੱਗ ਗਈ। ਤੇ ਅੱਗੇ ਤਾਂ ਮੈਂ ਬਣਾ ਲੈਂਦੀ ਸੀਗੀ ਚੁੱਲ੍ਹੇ 'ਤੇ, ਤੇ ਹੁਣ ਮੈਂ ਕਿਹਾ ਚੁੱਲ੍ਹੇ 'ਤੇ ਹਿੰਮਤ ਨਹੀਂ, ਹੇਠਾਂ ਨੀਚੇ, ਇਹਨੂੰ ਥੋੜ੍ਹੀ ਜਿਹੀ ਬਣਾ ਕੇ ਦੇ ਦੇਣੀ। ਇੰਨੇ ਦਿਨ ਹੋ ਗਏ ਮੱਝ ਸੂਈ ਨੂੰ, ਇੱਕ ਤਰੀਕ ਦੀ ਸੂਈ ਵੀ ਹੈ। ਤੇ ਲੋ ਜੀ, ਫਟਦਾ ਦੁੱਧ ਆਪਾਂ ਇੰਨੇ ਰਿੰਨਦੇ ਇੱਥੇ, ਜ਼ਿਆਦੇ ਉਹ ਨਹੀਂ ਕਰਦੇ ਹੈਗੇ ਆਪਾਂ ਅੱਗੇ ਵਾਂਗ ਜਿਵੇਂ ਚੁੱਲ੍ਹੇ 'ਤੇ ਬਣਾਉਣੀ ਹੁੰਦੀ ਆ ਮੈਂ, ਬਸ ਐਵੇਂ ਅੰਦਰ ਹੀ ਕਰ ਦੂੰਗੀ ਇੰਨੀ ਕੁ ਅਤੇ ਇਹਨੂੰ ਰਿੰਨ ਦੂੰਗੀ। ਇਹ ਦੇਖੋ ਫਟ ਗਈ ਚੰਗੀ ਤਰ੍ਹਾਂ ਸਾਰੀ, ਜਿਵੇਂ ਪਨੀਰ ਹੁੰਦਾ ਐਵੇਂ ਫਟ ਗਿਆ, ਬਣ ਗਈ। ਇੰਨੇ ਰਿੰਨ ਲਾ ਚੰਗੀ ਤਰ੍ਹਾਂ ਫਟ ਜੇ ਜਾਊਗੀ, ਗਾੜ੍ਹੀ ਜਿਹੀ ਬਣ ਜੂਗੀ ਫਿਰ। ਅਤੇ ਲੋ ਜੀ, ਇਹਨੂੰ ਇੰਨੇ ਰਿੰਨਣ ਦਿੰਦੇ ਹਾਂ, ਕੜਛੀ ਫੇਰ ਦਿੰਦੇ ਨੇ ਆਪਾਂ। ਅਤੇ ਕਹਿੰਦੇ ਤੂੰ ਤਾਂ ਲਾਈਵ 'ਚੋਂ ਨਹੀਂ ਨਿਕਲਦੀ, ਕਹਿੰਦੇ ਤੂੰ ਬੌਲਾ ਹੀ ਬਣਾਵੇਂਗੀ। ਬਣਾਈ ਵੀ ਤਾਂ ਕਈ ਦਿਨਾਂ ਦੀ ਆ ਵੈਸੇ, ਅੱਜ ਮੇਰਾ ਟਾਈਮ ਨਹੀਂ, ਵੀਡੀਓ ਪਾਉਣ ਦਾ ਹੀ ਨਹੀਂ ਟਾਈਮ ਲੱਗਿਆ ਹੈ ਨਾ, ਠੀਕ ਨਹੀਂ ਸੀਗੀ। ਉਸ ਤੋਂ ਬਾਅਦ ਤਾਂ ਮੈਂ ਬਿਮਾਰ ਵੀ ਹੋ ਗਈ। ਇਹ ਵੀਡੀਓ ਉਹ ਦਿਨ ਦੀ ਆ ਜਿੱਦਣ ਦੀ ਉਹ ਪਾਈ ਵੀ ਆ, ਅੱਗੇ ਫੋਟੋ ਲਾਈ ਵੀ ਆ, ਅਤੇ ਉਹ ਦਿਨ ਦੀ ਸਮਝ ਲਿਆ ਕਰੋ ਵੀ ਵੀਡੀਓ ਹੈ। ਅਤੇ ਆ ਹੁਣ ਦੋ ਦਿਨ ਮੈਂ ਪਾਈ ਉਹ ਨਹੀਂ, ਤਿੰਨ ਦਿਨ, ਅੱਜ ਪਾਉਣੀ ਆ। ਕੱਲ੍ਹ ਨਹੀਂ ਪਈ, ਪਰਸੋਂ ਨਹੀਂ ਪਈ, ਇਹ ਮੈਨੂੰ ਲੱਗਦਾ ਚੌਥੇ ਦੀ ਆ। ਚਾਰ ਦਿਨ ਦੀ ਵੀਡੀਓ ਅੱਜ ਪਾਉਣੀ ਆ ਚੱਕ ਕੇ। ਮੈਂ ਕਿਹਾ ਨਾਲੇ ਦਿਖਾ ਦਣੀ ਆ ਤੁਹਾਨੂੰ ਬੌਲੀ। ਦੇਖੋ ਫਟੀ ਜਾ ਰਿਹਾ ਦੁੱਧ, ਜਿਉਂ ਜਿਉਂ ਰਿੰਨਾਂਗੇ ਉਹ ਫਟੀ ਜਾ ਰਿਹਾ। ਅਤੇ ਅੱਗੇ ਤਾਂ ਮੈਂ ਵਧੀਆ ਚੁੱਲ੍ਹੇ 'ਤੇ ਬਣਾ ਲੈਂਦੀ ਸੀਗੀ, ਦੋ ਟਾਈਮ ਦਾ, ਤਿੰਨ ਦਾ ਕਰ ਲੈਂਦੀ ਸੀਗੀ, ਤਿੰਨ ਤਿੰਨ ਟਾਈਮ ਦਾ ਕਰਕੇ ਬੜੀ ਕੜਾਹੀ 'ਚ ਪਿੱਤਲ ਦੇ ਲੋਂਡੇ 'ਚ ਰਿੰਨ ਲੈਂਦੀ ਹੁੰਦੀ ਸੀਗੀ। ਹੁਣ ਨਹੀਂ ਮੈਂ ਬਣਾਈ, ਨਾ ਬਣੇ ਨਾ ਕਿਸੇ ਨੂੰ ਦਿੱਤੀ ਜਾਵੇ। ਅੱਗੇ ਬਣਾ ਕੇ ਦੇ ਦਿੰਦੀ ਕਦੇ ਕਿਸੇ ਨੂੰ, ਕਦੇ ਕਿਸੇ ਨੂੰ, ਬਸ ਹੁਣ ਨਹੀਂ। ਜਿੱਦਣ ਮੇਰੀ ਨੰਨੀ ਪਰੀ ਆਊ ਉਹਨੂੰ ਕਰਕੇ ਦੇ ਦੂੰਗੀ। ਬਾਰ ਐਤਵਾਰ ਨੂੰ ਦੋ ਦਿਨ ਦਾ ਦੁੱਧ ਇਕੱਠਾ ਕਰ ਲੂੰਗੀ। ਨੰਨੀ ਕੰਮ ਕਰ ਲੂਗੀ ਮੇਰੀ, ਰੋਟੀਆਂ ਪਕਾ ਲੂਗੀ, ਭਾਂਡੇ ਮਾਂਜ ਲੂਗੀ ਮੇਰੇ, ਮੈਂ ਉਹਨੂੰ ਬੌਲੀ ਬਣਾ ਕੇ ਦੇ ਦੂੰ। ਜਾਨੂੰ ਤਾਂ ਬੌਲੀ ਬੌਲੀ ਰਹਿਣੀ ਨਹੀਂ, ਜਦ ਤੱਕ ਤਾਂ ਖੋਆ ਬਣ ਜਾਣਾ, ਉਦੋਂ ਤੱਕ ਖੋਆ ਬਣਨ ਲੱਗ ਜੂ। ਫਿਰ ਇੱਕ ਦਿਨ ਦਾ ਦੋ ਦਿਨ ਰੱਖ ਕੇ ਬਣਾ ਦੂੰਗੀ। ਅਤੇ ਲੋ ਜੀ, ਹੁਣ ਰਿੱਝ ਗਈ, ਦੇਖੋ ਫਟ ਗਿਆ, ਵਧੀਆ ਫਟ ਗਈ ਹੈ ਨਾ, ਬਣ ਗਈ ਆ।
ਅਤੇ ਇੰਨੀ ਰਿੰਨੀ ਦਿੰਦੀ ਹਾਂ। ਹੈ ਤਾਂ ਭਾਂਡਾ ਛੋਟਾ ਹੀ ਆ, ਪਰ ਆਪਾਂ ਨੇ ਕਿਹੜਾ ਜ਼ਿਆਦਾ ਰਿੰਨਣੀ ਆ, ਆਪਾਂ ਤਾਂ ਇਹਦੇ ਵਿੱਚ ਹੀ ਰਿੰਨ ਦੇਣੀ ਆ ਬਸ, ਕੈੜੀ ਜਿਹੀ ਕਰ ਦੇਣੀ ਆ, ਫਟ ਜਾਂਦੀ ਆ, ਜਿਵੇਂ ਪਨੀਰ ਵਾਂਗ ਹੋ ਜਾਂਦਾ। ਵੈਸੇ ਮੈਨੂੰ ਵਧੀਆ ਨਹੀਂ ਲੱਗਦੀ ਇਹ, ਬਣਾ ਤਾਂ ਦਿੱਤੀ ਮੈਂ, ਪਸੰਦ ਨਹੀਂ, ਘੱਟ ਕਰਦਾ। ਉੱਬਲ ਗਈ, ਉੱਬਲ ਗਈ, ਫਟ ਗਿਆ ਸੀਗਾ। ਮੈਨੂੰ ਘੱਟ ਪਸੰਦ ਆ, ਮੈਂ ਤਾਂ ਦੂਜੇ ਲੋਟ ਖਾਂਦੀ, ਉਹ ਜ਼ਿਆਦਾ ਟੇਸਟੀ ਲੱਗਦੀ ਆ ਖੋਏ ਵਾਂਗ। ਚਲੋ ਬਣਾ ਦੇਣੀ ਆ, ਖਾ ਲੈਣਗੇ, ਖਾਣੀ ਹੋਊਗੀ ਹੈ ਨਾ। ਇਹ ਤਾਂ ਖਾ ਹੀ ਲੈਂਦੇ ਨੇ, ਮੈਨੂੰ ਨਹੀਂ ਵਧੀਆ ਲੱਗਦੀ। ਅਤੇ ਲਓ ਜੀ, ਫਟ ਗਈ ਚੰਗੀ ਤਰ੍ਹਾਂ, ਘੱਟ ਹੋ ਗਿਆ, ਵਧੀਆ ਬਣ ਗਈ। ਹੁਣ ਇਹ 'ਚ ਪਾ ਦਈਏ ਮਿੱਠਾ ਆਪਾਂ, ਥੋੜ੍ਹਾ ਜਿਹਾ ਮਿੱਠਾ ਪਾ ਦਾਂਗੇ, ਥੋੜ੍ਹੀ ਥੋੜ੍ਹੀ ਕਰਕੇ ਖਾ ਲੈਣਗੇ। ਅਤੇ ਲਓ ਜੀ, ਬਣ ਗਈ ਆਪਣੀ ਬੌਲੀ ਵਧੀਆ। ਅਤੇ ਹੁਣ ਠੰਡੀ ਹੋ ਜੂਗੀ, ਫਿਰ ਖਾ ਲੈਣਗੇ। ਇੰਨੇ ਗਏ ਵੀ ਨੇ ਉਹ, ਪਤਾ ਨਹੀਂ ਕਿੱਥੇ ਲੰਘ ਗਏ। ਇੰਨੀ ਆਪਾਂ ਬਣਾ ਦਾਂਗੇ, ਠੰਡੀ ਕਰ ਦੇਣੀ ਆ, ਪਾ ਦੇਣੀ ਆ ਬਾਟੀਆਂ 'ਚ ਅਤੇ ਇੱਕ ਕੌਲੇ 'ਚ ਪਾ ਦੇਣੀ ਆ। ਰਿੱਝ ਗਈ ਵਧੀਆ। ਅਤੇ ਲਓ ਜੀ, ਰਿੱਝ ਗਈ। ਹੁਣ ਇਹ 'ਚ ਪਾਤੀ ਸ਼ੱਕਰ, ਮੈਂ ਘੱਟ ਕਰਤਾ ਸੀਗਾ, ਗੈਸ ਬੰਦ ਕਰਤਾ ਸੀਗਾ, ਦੁਬਾਰੇ ਫੇਰ ਲਗਾ ਲਿਆ। ਅਤੇ ਲਗਾ ਕੇ ਹੁਣ ਅਤੇ ਕੜਛੀ ਫੇਰਦਾ, ਕੜਛੀ ਫੇਰ ਕੇ ਅਤੇ ਰਿੰਨਦਾ। ਹੁਣ ਸ਼ੱਕਰ ਰਿੰਨਦਾ, ਪਹਿਲਾਂ ਮੈਂ ਘੱਟ ਕਰਤਾ ਸੀ, ਬੰਦ ਕਰਤਾ ਸੀ, ਉੱਬਲ ਗਿਆ ਤੀ, ਹੁਣ ਮੈਂ ਸ਼ੱਕਰ ਪਾਤੀ। ਸ਼ੱਕਰ ਪਾ ਕੇ ਰਿੰਨਦਾ ਮਾੜੀ ਜਿਹੀ, ਨਾਲੇ ਤਾਂ ਘੁਲ ਜੂਗੀ ਸ਼ੱਕਰ ਅਤੇ ਨਾਲੇ ਰਲ ਜੂਗੀ, ਨਾਲੇ ਰਿੱਝ ਜੂ ਮਾੜਾ ਜਿਹਾ। ਅਤੇ ਲਓ ਜੀ, ਵਧੀਆ ਬਣ ਗਈ ਟੇਸਟੀ ਦੁੱਧ। ਹੁਣ ਤਾਂ ਬਹੁਤ ਚਿਰ ਬਾਅਦ ਸੂਈਆਂ ਨੇ ਮੈਸਾਂ ਆਪਣੀਆਂ, ਹਾਂ ਸਾਲ ਛੇ ਅੱਠ ਨੌ ਮਹੀਨਿਆਂ ਬਾਅਦ ਹੀ ਸੂਈਆਂ ਨੇ, ਉਦੋਂ ਬੌਲੀ ਬਣਾਉਂਦੇ ਸੀ। ਲਓ ਜੀ, ਆ ਗਿਆ ਸਰਦਾਰ ਸਾਹਿਬ, ਸ਼ੈਤਾਨ ਨੂੰ ਯਾਦ ਕਰਿਆ, ਸ਼ੈਤਾਨ ਹਾਜ਼ਰ ਹੋ ਗਿਆ, ਮੋਟਰਸਾਈਕਲ ਆ ਗਿਆ ਆਪਣਾ, ਖੜਕਾ ਕਰਦਾ, ਬਣਾ ਕੇ ਕੌਲਿਆਂ 'ਚ ਪਾ ਦਾਂ। ਲਓ ਜੀ, ਫੋਨ ਆ ਗਿਆ ਸੀਗਾ ਪਹਿਲਾਂ ਕਿਸੇ ਦਾ, ਉਹ ਸੁਣਨ ਲੱਗ ਗਈ ਸੀਗੀ ਮੈਂ। ਅਤੇ ਹੁਣ ਪਾ ਕੇ ਕੌਲਿਆਂ 'ਚ ਰੱਖਦਾ, ਠੰਡੀ ਹੋਣੀ, ਖਾ ਲੂ। ਅਤੇ ਐਂ ਨਹੀਂ ਲੜੂ ਸਰਦਾਰ ਸਾਹਿਬ, ਕਹਿੰਦਾ ਬੌਲੀ ਬੌਲੀ ਨਹੀਂ ਕਰਦੀ, ਬੌਲੀ ਨਹੀਂ ਕਰਦੀ, ਲੈਬ 'ਚੋਂ ਨਹੀਂ ਨਿਕਲਦੀ। ਨਾਲੇ ਕਰ ਕਰ ਇਹਨਾਂ ਨੇ ਇਹਨਾਂ ਦਿੰਨੀ ਆ ਇਹਨਾਂ ਨੂੰ, ਨਾਲੇ ਇਹਨਾਂ ਤੋਂ ਗਾਲਾਂ ਖਾ। ਅਤੇ ਰਿੱਝ ਗਈ ਵਧੀਆ, ਚਲੋ ਪਾਣੀ ਜਿਹਾ ਸੁੱਕ ਗਿਆ ਥੋੜ੍ਹਾ ਥੋੜ੍ਹਾ ਜਿਹਾ, ਢੱਕਦਾ, ਠੰਡੀ ਹੋ ਜੂਗੀ ਹੈ ਨਾ, ਨਹੀਂ ਕੌਲਿਆਂ 'ਚ ਪਾ ਦੇਣੀ ਇੰਨੇ ਮੈਂ, ਐਵੇਂ ਤਾਂ ਗਰਮ ਰਹੂਗੀ। ਹੁਣ ਚਾਹ ਬਣਾਉਂਦੇ ਹਾਂ, ਚਾਹ ਨਾਲ ਖਾ ਲੂ। ਅਤੇ ਲਓ ਜੀ, ਬਣਾ ਲਈ ਬੌਲੀ ਆਪਾਂ ਨੇ।
ਤੇ ਰਿੱਝ ਲਈਏ ਫੇਰ ਹੈ ਨਾ ਵਧੀਆ। ਹੁਣ ਕੌਲਿਆਂ 'ਚ ਪਾ ਦੇਣੀ ਆ, ਹੁਣ ਹੋਰ ਰਿੱਝ ਜੂਗੀ। ਮੈਨੂੰ ਵਹਿਮ ਜਿਹਾ ਰਹਿੰਦਾ, ਮੈਨੂੰ ਸੁੱਕੀ ਵੀ ਵਧੀਆ ਲੱਗਦੀ ਆ, ਘੱਟ ਲੱਗਦੀ ਆ। ਹੁਣ ਕੌਲਿਆਂ 'ਚ ਪਾ ਦੇਣੀ, ਇੰਨੀ ਠੰਡੀ ਹੋਣੀ। ਚਲੋ ਵੈਸੇ ਤਾਂ ਐਵੇਂ ਵਧੀਆ ਲੱਗਦੀ, ਅੱਗੇ ਐਵੇਂ ਹੀ ਖਾਂਦੇ ਹੁੰਦੇ ਸੀਗੇ, ਹੁਣ ਜ਼ਿਆਦਾ ਸੁਕਾ ਕੇ ਖਾਣ ਲੱਗ ਗਏ ਹੈ ਨਾ। ਅੱਗੇ ਐਵੇਂ ਹੀ ਕੌਲੀਆਂ 'ਚ ਪਾ ਪਾ ਸ਼ੱਕਰ ਪਾ ਪਾ ਖਾਂਦੇ ਹੁੰਦੇ ਸੀਗੇ ਜਾਂ ਛੋਟੇ ਹੁੰਦੇ ਸੀਗੇ ਅਸੀਂ। ਹੁਣ ਜ਼ਿਆਦਾ ਨਖਰੇ ਕਰਨ ਲੱਗ ਗਏ। ਜਦੋਂ ਬੰਦਾ ਵੱਡਾ ਹੋ ਜਾਂਦਾ ਨਾ, ਉਦੋਂ ਨਖਰੇ ਕਰਨ ਲੱਗ ਜਾਂਦੇ ਆ ਜ਼ਿਆਦਾ। ਅਤੇ ਲਓ ਜੀ, ਰਿੱਝ ਗਈ। ਜਿਹਨੇ ਨਹੀਂ ਦੇਖੀ ਦੇਖ ਲਓ, ਕਈਆਂ ਨੂੰ ਆਉਂਦੀ ਵੀ ਨਹੀਂ ਹੈਗੀ ਬਣਾਉਣੀ ਵਿਚਾਰਿਆਂ ਨੂੰ, ਮੇਰੇ ਵਰਗਿਆਂ ਨੂੰ। ਕੱਢ ਦਈਏ ਲਿਆ ਕੌਲੀ ਕੱਢ ਖਾਈਏ। ਇੱਕ ਕੌਲੇ 'ਚ ਪਾ ਦੂੰਗੀ, ਕੱਢ ਦੂੰਗੀ ਠੰਡੀ ਹੋਈ। ਕੌਲਿਆਂ 'ਚ ਪਾ ਦੂੰਗੀ।
ਹੁਣ ਤੈਨੂੰ ਕੌਲੀ ਦਵਾਂ?
ਹੂੰ, ਬਣ ਗਈ, ਰਿੱਝ ਗਈ। ਵੀਰੇ ਨੇ ਖਾਣੀ ਹੋਊ ਖਾ ਲੂ, ਵੀਰਾ ਦੂਈ ਖਾ ਕੇ ਰਾਜੀ ਆ।
ਹੌਲੀ ਹੌਲੀ।
ਤੇ ਲਓ ਜੀ, ਹੁਣ ਘਿਓ ਲਾ ਲਿਆ ਆਪਾਂ ਗਰਮ, ਧਰ ਲਿਆ। ਅੱਜ ਹੈਗਾ ਨਹੀਂ ਤੇਲ, ਅੱਜ ਬਣਾਉਂਦੇ ਆ ਘਿਓ 'ਚ। ਘਿਓ ਗਰਮ ਧਰਤਾ ਅਤੇ ਗਰਮ ਧਰ ਕੇ ਹੁਣ ਪਹਿਲਾਂ ਕਰਦੇ ਆਪਾਂ ਮਿਰਚਾਂ। ਇਹ ਆਲੂ ਅਤੇ ਪਿਆਜ਼ ਕੱਟ ਲਏ ਮੈਂ, ਇੱਧਰ ਕੱਟ ਲਈਆਂ ਮਿਰਚਾਂ। ਮਿਰਚਾਂ ਫਰਾਈ ਕਰਦੀ ਹਾਂ ਪਹਿਲਾਂ ਮੈਂ, ਧੋ ਕੇ ਸਮਾਰ ਕੇ ਸੁਕਾ ਲਈਆਂ ਪਹਿਲਾਂ ਮੈਂ। ਝਾਰਨੀ 'ਚ ਆਲੂ ਅਤੇ ਗੱਠੇ ਪਾ ਤੇ ਅਤੇ ਇਹਨਾਂ ਨੂੰ ਹੁਣ ਫਰਾਈ ਕਰਾਂ ਪਹਿਲਾਂ ਮੈਂ। ਤਲਦੀ ਹਾਂ ਪਹਿਲਾਂ ਮਿਰਚਾਂ। ਅਤੇ ਪਹਿਲਾਂ ਮਿਰਚਾਂ ਤਲਦੀ ਹਾਂ ਅਤੇ ਉਸ ਤੋਂ ਬਾਅਦ ਲਓ ਜੀ, ਮਿਰਚਾਂ ਤਾਂ ਮੈਂ ਕੱਢ ਲਈਆਂ ਫਰਾਈ ਕਰਕੇ। ਹੁਣ ਕੱਢਦੀ ਹਾਂ ਆਲੂ ਅਤੇ ਪਿਆਜ਼ ਪਾਉਣੀ ਹਾਂ ਅਤੇ ਆਲੂ ਅਤੇ ਪਿਆਜ਼ ਪਾ ਕੇ ਇਹਨਾਂ ਨੂੰ ਵੀ ਫਰਾਈ ਕਰ ਲਈਏ ਪਹਿਲਾਂ। ਹੁਣ ਥੋੜ੍ਹੇ ਥੋੜ੍ਹੇ ਘਿਓ 'ਚ ਆਲੂ ਨਾ ਕੱਚੇ ਰਹਿ ਜਾਂਦੇ ਨੇ, ਕੱਚੇ ਰਹਿਣ ਕਰਕੇ ਪਹਿਲਾਂ ਮੈਂ ਆਲੂ ਰਿੰਨੇ ਨੇ, ਹੁਣ ਪਿਆਜ਼ ਰਿੰਨਦੀ ਹਾਂ। ਰਿੰਨ ਕੇ ਸਮਾਰ ਕੇ ਅਤੇ ਇੰਨੇ ਆਪਾਂ ਕੱਪੜੇ ਸੁੱਕਣੇ ਪਾਏ, ਧੁੱਪ ਵਧੀਆ ਨਿਕਲ ਆਈ। ਕੱਲ੍ਹ ਤਾਂ ਅੰਦਰ ਪਾਤੇ ਸੀਗੇ, ਮੀਂਹ ਆ ਗਿਆ ਸੀਗਾ ਬਹੁਤ ਜ਼ਿਆਦਾ ਅਤੇ ਫਿਰ ਕੱਪੜੇ ਅੰਦਰ ਪਾਤੇ, ਹੁਣ ਨਾਲੇ ਧੁੱਪ ਲੱਗ ਜੂਗੀ। ਕੱਪੜੇ ਸਿੱਟੇ ਅੰਦਰ। ਇੱਧਰ ਸਬਜ਼ੀ ਆਪਣੀ ਰਿੱਝ ਗਈ, ਮੈਂ ਘੱਟ ਕਰ ਗਈ ਸੀਗੀ ਗੈਸ।
ਤੇ ਇਹਦੇ ਕਰਕੇ। ਤੇ ਲਓ ਜੀ, ਆਲੂ ਰਿੱਝ ਗਏ, ਪਿਆਜ਼ ਰਿੱਝ ਗਏ, ਹੁਣ ਪਾਤੇ ਨੇ ਇਹਦੇ 'ਚ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਪਾ ਕੇ ਹੁਣ ਪਾ ਲਿਆ ਨੂਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ, ਮੈਂ ਉੱਥੇ ਬੈਠੀ ਹਾਂ ਬਾਹਰ 'ਚ।
ਕੀ ਹਾਲ ਚਾਲ ਹੈ? ਮੈਂ ਕਿਹਾ ਪਤਾ ਨੀ ਕੀ ਹੋ ਗਿਆ ਇੱਥੇ।
ਮੈਂ ਜੱਦੀ ਮੱਚਦੀ ਹਾਂ, ਬਾਹਰ 'ਚ ਬੈਠੀ ਹਾਂ ਮੈਂ। ਆ ਮੰਨਾ ਗੱਲਾਂ ਲੱਗ ਗਈ ਫਿਰ।
ਮੈਂ ਅੱਛਾ।
ਬੱਚਿਆਂ ਨੂੰ ਨੀ ਲੈ ਕੇ ਆਈ?
ਨਹੀਂ, ਮੈਂ ਟਿਊਸ਼ਨ ਛੱਡ ਕੇ ਉਹਨਾਂ ਨੂੰ ਜਾਂਦੇ ਹੋਏ ਟਿਊਸ਼ਨ ਤੋਂ ਲਵਾਂਗੀ।
ਆ ਜਾ।
ਮੇਰਾ ਚਿੱਕੜ ਨਾਲ ਪੈਰ ਲਿਬੜੇ ਹੋਏ ਨੇ ਬਹੁਤ।
ਆ ਜਾ, ਕੋਈ ਨਾ, ਕੋਈ ਨਾ, ਕੋਈ ਨਾ, ਇੱਥੇ ਨਹੀਂ ਧੋਣ ਨੂੰ ਕੁਛ ਨਹੀਂ ਹੁੰਦਾ। ਇਹ ਤੜਕੇ ਝਾੜੂ ਲਾ ਦੇ, ਨਹੀਂ ਪੋਚਾ ਲਾ ਦੇ। ਆ ਜਾ ਹੁਣ, ਇੱਥੇ ਧੋਣ ਨੂੰ ਕੁਛ ਨਹੀਂ।
ਨਹੀਂ ਲੈ।
ਕੋਈ ਨਾ ਫਿਰ, ਕੋਈ ਨਾ, ਕੋਈ ਨਾ।